ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਬਾ ਵਧੀਆ ਜੀ, ਤੁਸੀਂ ਸੁਣਾਓ ਜੀ? ਕੰਮ ਠੀਕ ਠਾਕ, ਬਾਬੇ ਨਾਨਕ ਕਿਰਪਾ ਤਾਂ।
ਵੇਖਿਆ ਮਾਲ ਜਿੱਦਣ?
ਵੇਖ ਗਿਆ, ਵੇਖ ਗਿਆ ਭਾਜੀ।
ਚਲੋ, ਅੱਜ ਫਿਰ ਕਿੰਨੇ ਜੀ?
ਅੱਜ ਆਪਣੇ ਕੋਲ ਭਾਜੀ ਤਿੰਨ ਗੱਬਣਾਂ ਨੇ, ਇੱਕ ਸੂਈ ਆ ਤੇ ਇਹ ਕੱਲ 4 ਵਜੇ ਸੂਈ ਆ।
ਠੀਕ ਆ, ਠੀਕ ਆ।
ਜੇਰ ਜੂਰ ਓਕੇ ਸਾਰਾ ਕੁਛ ਇਹਦਾ।
ਚਲੋ, ਐਡਰੈਸ ਬੋਲ ਦਿਓ ਆਪਣਾ।
ਪਿੰਡ ਮਸਾਣੀਆਂ, ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ।
ਹਾਂ, 8699208137।
ਫੋਨ ਨੰਬਰ ਜੀ ਇੱਕ ਵਾਰੀ ਫਿਰ ਬੋਲੋ
8699208137।
ਥੋੜੀ ਸਪੀਡ ਨਾਲ।
8699 08137।
ਹਾਂਜੀ, ਚਲੋ ਦੱਸੋ।
ਇਹ ਭਾਜੀ ਪਹਿਲਾ ਸੂਆ ਵਹਿੜ ਸੂਈ ਹੈ, ਮੂੰਹੋਂ ਚਾਰ ਦੰਦ ਵਾ ਤੇ ਸੀਲ ਠੰਡੀ ਹੈ, ਮਗਰ ਇਹਦੇ ਸਾਹੀਵਾਲ ਦੀ ਵੱਛੀ ਆ।
ਹਾਂਜੀ, ਅੱਛਾ, ਵੱਛੀ ਆ ਗਈ ਨਾ।
ਕੱਲ 4 ਵਜੇ ਸੂਈ ਹੈ।
ਠੀਕ ਹੈ। ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਭਾਜੀ 7-8 ਕਿਲੋ ਹੋਏਗਾ।
ਖੋਲੋ ਫਿਰ। ਲਓ ਜੀ, ਵੇਖੋ, ਪਹਿਲਾ ਸੂਆ ਵੈੜ।
ਹਾਂਜੀ, ਆਹ ਨਾਲੋਂ ਨਾਲ ਗਿੱਲਾ ਨਾਲੋਂ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਦੂਰ ਓਕੇ ਸਾਰਾ ਕੁਝ, ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਆ।
ਆ ਫੜੀ ਪੁੱਤ, ਬੱਚਾ ਫੜੀ।
ਆ ਦੇਖੋ।
ਬੱਚੇ ਤੋਂ ਬਗੈਰ ਨਹੀਂ ਤੁਰਦੀ ਭਾਜੀ।
ਅੱਛਾ, ਐ ਤੁਰਨਾ ਨਹੀਂ।
ਨਾ ਨਾ, ਬੱਚੇ ਦਾ ਬਹੁਤ ਕਰਦੀ।
ਠੀਕ ਆ। ਹਾਂ, ਲੈ ਲਓ, ਸਾਫ ਪੂਰਾ ਹੈ।
ਹੂੰ।
ਚਲੋ ਤੋਰੋ ਤੋਰੋ। ਚੁਆਈ ਚੂ ਵਧੀਆ ਜੀ।
ਉਹ ਜੀ ਇੱਕ ਨੰਬਰ ਵਾ।
ਆ ਜਾਓ, ਆ ਜਾਓ, ਆ ਜਾਓ।
ਚੱਲ ਅੰਦਰ ਲੈ।
ਮੈਂ ਲੈ ਚਲੋ ਕੋਈ ਨਹੀਂ, ਬਸ ਠੀਕ ਆ। ਤੇ ਤਾਜੀ ਬੈਠਣਾ ਫਿਰ ਤਾਂ ਬੱਚੇ ਤੇ ਕਰਨਾ ਹੀ ਹੈ ਜੀ।
ਹਾਂਜੀ,
ਮੈਂ ਤਾਜੀ ਬੈਠ ਬੱਚੇ ਤਾਂ ਫਿਰ ਕਰਨਾ ਹੀ ਬਾਈ ਜੀ।
ਬਹੁਤ ਕਰਦੀ ਭਾਜੀ, ਬੱਚੇ ਦਾ ਸਾਹ ਨਹੀਂ ਖਾਂਦੀ ਨਾ ਹੀ ਹੋਏ।
ਬੋਲੋ ਬਾਈ ਜੀ ਫਿਰ।
ਮੁੱਲ ਤੇ ਭਾਜੀ ਦਾ ਭਾਵੇਂ 40,000 ਕਰਾ ਲਓ, ਜੋ ਦੇਣ ਲੈਣ ਕਰਨਾ ਨਾ ਭਾਈ 34,000 ਚ 500 ਛੱਡ ਦਾਂਗੇ।
ਬਿਲਕੁਲ ਜਾਇਜ਼ ਜੀ, ਹਾਂ ਨਹੀਂ ਛੋੜ ਹੀ ਕਰਨੀ ਆ। ਚਲੋ ਬਸ ਠੀਕ ਆ, ਜਾਣ ਦੋ ਬਸ।
ਹਾਂਜੀ ਹਾਂਜੀ।
ਇਹ ਗੱਭਣ ਹੈ ਜੀ?
ਇਹ ਭਾਜੀ ਗੱਭਣ ਆ ਜੀ।
ਇਹ ਕਿੰਨਾ ਟਾਈਮ ਲੈਂਦੀ ਆ?
ਇਹ ਭਾਜੀ ਵੇਖੋ ਹਫ਼ਤਾ ਖੰਡ ਲੈਂਦੀ ਹੈ ਜੀ।
ਇੱਕ ਹਫ਼ਤਾ ਲਊਗੀ।
ਹਾਂਜੀ।
ਇਹ ਵੀ ਖੋਲੋ। ਕਿੰਨਾ ਕਰ ਜੋ ਬਾਈ 200?
ਦੁੱਧ ਭਾਜੀ ਤੇ ਜਿੰਨਾ ਦਾ ਕੱਦ ਵੇਟ ਵਾ, ਦੁੱਧ 15-16 ਕਿਲੋ ਕਰਦਾ ਭਾ।
15-16 ਕਿਲੋ ਹੈ ਜੀ। ਲਓ ਦੇਖੋ ਇਹ ਵੀ। ਬਸ ਠੀਕ ਆ। ਚਲੋ ਹਾਂਜੀ,
ਭਾਜੀ ਮੁੱਲ ਇਹਦਾ ਵੀ 40,000 ਰੁਪਈਆ।
40,000।
ਹਾਂਜੀ ਭਾਜੀ, ਬਾਕੀ 35 ਚ ਮਾਨਤਾਨ ਕਰ ਦਾਂਗੇ ਤਾਂ
ਇਹ ਕਿੰਨੇ ਦੀ? ਇੱਕੋ ਹੀ 500, 34.5 ਦੀ।
500 ਛੱਡ ਦਾਂਗੇ ਭਾਜੀ। ਹਾਂਜੀ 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 ਭਾਜੀ, ਰੇਟ ਭਾਜੀ ਅੱਜ ਫਿਕਸ ਹੀ ਕਰ ਦਾਂਗੇ ਜੀ।
ਚੱਲਣ ਆ ਜਾਓ। ਬਿਲਕੁਲ ਫਿਕਸ, ਮਾੜੇ ਮੋਟੇ ਜਾਣ ਕੇ ਨਹੀਂ।
ਹਾਂਜੀ ਹਾਂਜੀ ਭਾਜੀ।
ਇਹ ਵੀ ਗੱਭਣੀ ਆ।
ਇਹ ਵੀ ਗੱਭਣ ਭਾਜੀ।
ਅੰਦਰੋਂ ਤੋਰੋ। ਲਓ ਜੀ, ਜਵਾਕ ਤੇ ਇਹ।
ਇਹ ਦੂਸਰਾ ਸੂਆ ਫੜ ਤੋੜ ਉਧਰ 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 ਨੂੰ ਲੈ ਜਾ।
ਲਓ ਜੀ, ਵੇਖੋ, ਦੂਜਾ ਸੂਆ ਜੀ, ਦੂਸਰਾ ਸੂਆ ਜੀ।
ਦੂਸਰਾ ਸੂਆ ਭਾਜੀ।
ਤੇ ਵੇਖੋ ਮੇਰਾ ਵੀ ਲੈ ਜੂ ਟਾਈਮ ਨਾ ਜੀ ਇਹ ਵੀ।
ਇਹ ਲੈ ਜਾਓ ਭਾਜੀ, ਹਫ਼ਤੇ ਵਿੱਚ ਸੂ ਬਣੀਆਂ ਨੇ।
ਬਿਲਕੁਲ ਜੀ।
ਹਾਂਜੀ।
ਹਾਂਜੀ ਫਿਰ ਭਾਜੀ।
ਮੁੱਲ ਇਹਦਾ ਭਾਈ 40,000 ਰੁਪਇਆ। ਭਾਜੀ, 33 ਚੋਂ 500 ਕਰ ਦਾਂਗੇ। ਸਾਢੇ 32 ਦੇ ਦਾਂਗੇ।
ਸਾਢੇ ਪੰਜੀ। ਹੋਰ ਜਾਣ ਦੋ ਕੋਈ ਨਹੀਂ।
ਚਲੋ ਕਰ ਦਾਂਗੇ 500 ਹੋਰ ਮੰਨ।
ਚਲੋ ਠੀਕ ਆ।
ਰੇਟ ਫਿਕਸ ਹੀ ਆ।
ਰੇਟ ਫਿਕਸ ਹੀ ਆ ਬਿਲਕੁਲ। ਜਰਸੀ ਗੱਭਣ ਹੈ ਜੀ?
ਗੱਭਣ ਭਾਜੀ, ਪਹਿਲਾ ਸੂਆ ਵਾ।
ਪਹਿਲਾ ਸੂਆ ਜੀ, ਵੈੜ ਵੇਖੋ।
ਹਾਂਜੀ, ਖੀਰੀ ਆ ਮੂੰਹ।
ਅੱਛਾ, ਖੀਰੀ ਵੈੜ ਨਾਲ।
ਹਾਂਜੀ।
ਲੈ ਜਾਓ, ਟਾਈਮ ਘੱਟੋ 15 ਦਾ ਲੈ ਜਾਓ।
ਹਾਂਜੀ, ਹਾਂਜੀ ਭਾਈ, ਲੈ ਜਾਏਗਾ।
ਹਨਾ ਜੀ?
ਹਾਂਜੀ।
ਮੂੰਹ ਮਾ ਦਿਖਾਓ ਮਾੜਾ ਜਿਹਾ।
ਹਲੋ ਭਾਜੀ।
ਠੀਕ, ਬਸ ਬਸ, ਲੈ ਚਲੋ ਉੱਥੇ। ਲਾਸਟ ਪੀਸ ਹੀ ਹੈ ਜੀ।
ਹਾਂਜੀ ਭਾਜੀ। ਭਾਜੀ, ਇਹਦਾ ਰੇਟ ਨਾ ਫੋਨ ਤੇ ਕਰਾਂਗੇ, ਜਿੱਥੋਂ ਆਈ ਸਾਰਾ ਐਡਰੈਸ ਦੱਸ ਦਾਂਗੇ, ਜਿੱਥੋਂ ਮੈਂ ਲਈ ਆ, ਮੈਂ ਵੀਡੀਓ ਤੇ ਲਈ ਆ।
ਅੱਛਾ।
ਵੀਡੀਓ ਤੇ ਲਈ, ਜਿੱਥੋਂ ਮੈਂ ਲਈ ਸਾਰਾ ਕੁਝ ਦੱਸ ਦਾਂਗਾ।
ਠੀਕ ਆ।
ਜਿਹੜੇ ਵੀਰ ਨੂੰ ਪਸੰਦ ਆਏਗੀ ਤਾਂ ਫੋਨ ਤੇ ਦੱਸ ਦਾਂਗੇ, 1000 ਖੰਡ ਨਫਾ ਦੇ ਵੱਛੀ ਲੈ ਜਾਓ।
ਦੱਸ ਦਿਓ ਫਿਰ ਰੇਟ।
ਭਾਜੀ, ਮਤਲਬ ਫੋਨ ਤੋਂ ਮੈਂ ਲਈ ਨਾ, ਮੈਂ ਸਾਰਾ ਵਿਸ਼ਾ ਦੱਸ ਦਾਂਗਾ ਵੀ ਇੱਥੋਂ ਮੈਂ ਲਈ ਆ, ਉੱਥੋਂ ਉਹਨਾਂ ਨੰਬਰ ਦੇ ਦਾਂਗਾ ਬੰਦੇ ਦਾ।
ਚਲੋ ਕੋਈ ਗੱਲ ਨਹੀਂ।
ਜਿੱਥੋਂ, ਹਾਂ, ਦੱਸ ਉੱਥੋਂ ਦੱਸ ਦਾਂਗੇ।
ਚਲੋ।
ਠੀਕ।
ਹੋਰ ਦੱਸੋ ਜੀ ਫਿਰ।
ਹੋਰ ਭਾਈ ਬਾਕੀ ਵਧੀਆ, ਜਿਹਨੇ ਲੈਣਾ ਆਪਣਾ ਆ ਕੇ ਤਸੱਲੀ ਕਰੇ।
ਹਾਂ, ਬਸ ਜੀ ਬਸ।
ਤੇ ਉਹ ਆਪਣੇ ਵੇਖੋ ਅੱਗੇ ਮਾਲ ਨੂੰ ਆਪਣੇ ਖਰੀਦਦੇ ਨੇ। ਪਾਪਾ ਜੀ ਆਇਓ ਉੱਠ ਕੇ।
ਅੱਛਾ, ਇਹ ਬਾਈ ਜੀ ਕਿੱਥੋਂ ਜੀ?
ਇਹ ਇੱਥੋਂ ਸ਼ਹਿਰੋਂ, ਆਪਣੀ ਗੁੱਡੀ ਨੂੰ ਲਾ ਕੇ ਮਾਲ ਘੱਲਦੇ ਉੱਧਰ ਚਮੇਰੀ ਵੱਲ।
ਅੱਛਾ, ਠੀਕ ਆ, ਠੀਕ ਆ।
ਆਪਣੇ ਪੱਕੇ ਗਾਹਕ ਲੱਗੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਇਸ ਬਾਈ ਨੂੰ ਲਈ ਨੇ ਮਾਲ ਜੀ?
ਹਾਂਜੀ।
ਇਹਨਾਂ ਕੋਲ ਮਾਲ ਲਈਦਾ ਜੀ, ਜਦੋਂ ਆਪਣੀ ਲੋੜ ਹੁੰਦੀ ਹੈ, ਪ੍ਰਾਹੁਣੇ ਨੂੰ ਲੈ ਕੇ ਦੇਈਦਾ ਮਾਲ।
ਠੀਕ ਆ।
ਕੋਈ ਉਲਾਂਭਾ ਨਹੀਂ ਆਉਂਦਾ, ਜੋ ਕਹਿੰਦਾ ਉਹ ਹੀ ਨਿਕਲਦਾ।
ਠੀਕ ਆ।
ਹਾਂਜੀ, ਨਾ ਦੁੱਧ ਚ ਘਟਦਾ ਤੇ ਨਾ ਡੰਗਰ ਚ, ਜੋ ਕਹਿੰਦਾ ਉਹ ਸਾਰੀ ਚੀਜ਼ ਪੂਰੀ ਹੁੰਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਚਲੋ ਵਧੀਆ, ਰੇਟ ਵੀ ਵਧੀਆ ਹੁੰਦਾ ਬਾਈ ਉਹਨਾਂ ਦਾ।
ਇਸ ਕਰਕੇ ਕੰਮ ਸਾਫ਼ ਸੁਥਰਾ ਕਰਦਾ।
ਹਾਂਜੀ।
ਪੈਸੇ ਭਾਵੇਂ ਥੋੜ੍ਹੇ ਕਮਾਉਂਦਾ।
ਬਿਲਕੁਲ।
ਤੇ ਇਸ ਕਰਕੇ ਇਹ ਆਪਣਾ ਜੇ ਵਪਾਰ ਬਣਾ ਰਿਹਾ ਵਾ ਠੀਕ ਠਾਕ।
ਬਿਲਕੁਲ ਭਾਈ ਜੀ, ਬਿਲਕੁਲ।
ਤੇ ਇਸ ਕਰਕੇ ਇਹਦਾ ਬਹੁਤ ਸੋਹਣਾ ਕੰਮ ਵਧੀਆ ਚੱਲ ਰਿਹਾ।
ਚਲੋ, ਚਲੋ।
ਤੇ ਜਦੋਂ ਵੀ ਲੋੜ ਪੈਂਦੀ, ਮੈਂ ਇਹਦੇ ਕੋਲ ਆਣ ਕੇ ਡੰਗਰ ਲੈ ਜਾਂਦਾ।
ਠੀਕ, ਠੀਕ ਹੈ ਭਾਈ ਜੀ, ਠੀਕ। ਚਲੋ ਠੀਕ ਹੈ ਭਾਈ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।